ਤਸਵੀਰ ਵੱਖਰੀ ਹੈ ਇੱਕ ਜਿਹੜੀ ਦਿਖ ਰਹੀ ਹੈ ਅੱਜ, ਕਾਰਨ ਕੀ ਹੈ?
ਉਹਦੇ ਤੋਂ ਡਰੇ ਹੋਏ ਨੇ ਲੋਕ। ਇਹ ਆ ਕਿ ਉੱਤੋਂ ਬਰਸਾਤਾਂ ਆ ਚੁੱਕੀਆਂ ਨੇ, ਪਿਛਲੇ ਸਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਸੋ ਸਾਨੂੰ ਲੱਗਦਾ ਹੈ ਕਿ ਇਸ ਵਾਰ ਵੀ, ਕਿਉਂਕਿ ਉੱਨੀ ਸੌ ਛੱਤੀ ਦਾ ਰਿਕਾਰਡ ਜਿਹੜਾ ਇਸ ਵਾਰ ਦਿੱਲੀ ਦੇ ਵਿੱਚ ਟੁੱਟ ਗਿਆ, ਵੀ ਇੱਕ ਐਕਸਪੈਰੀਮੈਂਟ ਕਰਕੇ ਵੇਖੀਏ। ਤੁਸੀਂ ਦੇਖ ਰਹੇ ਹੋ ਥੱਲਿਓਂ ਜਿਹੜੇ ਆ ਇਹ ਦਸ ਇੰਚ ਚੌੜੇ ਨੇ ਔਰ ਤਿੰਨ ਫੁੱਟ ਉੱਚੇ ਆ ਇਹ। ਇਹ ਬੈੱਡਾਂ ਦੇ ਥੱਲੇ ਅਸੀਂ ਪੰਜ ਪੰਜ ਲਾ ਦਿੱਤੇ ਹੋਏ ਆ ਤਾਂ ਕਿ ਸੈਂਟਰ ਦੇ ਵਿੱਚ ਵੀ ਇੱਕ ਲਾਤਾ। ਸੋ ਇਹਦੇ ਨਾਲ ਇਹ ਆ ਕਿ ਸਾਨੂੰ ਤਸੱਲੀ ਹੋ ਗਈ ਕਿ ਜੇ ਪਾਣੀ ਆ ਵੀ ਗਿਆ, ਆਪਾਂ ਜਿੱਥੇ ਖੜੇ ਆ ਇੱਥੇ ਸਾਡਾ ਵੀਹ ਵੀਹ ਇੰਚ ਪਾਣੀ ਸੀਗਾ, ਜੇ ਹੁਣ ਆ ਵੀ ਜਾਊਗਾ ਵੀਹ ਨਹੀਂ ਹੋ ਜਾਊਗਾ, ਚੌਵੀ ਹੋ ਜਾਊਗਾ, ਛੱਤੀ ਇੰਚ ਤੱਕ ਇੰਨਾ ਪਾਣੀ ਆਉਣ ਦੀ ਕੋਈ ਜਿਹੜਾ ਸਾਨੂੰ ਲੱਗਦਾ ਇਸ ਤੋਂ ਵੱਧ ਪਾਣੀ ਨਹੀਂ ਆਊਗਾ। ਸੋ ਇਸ ਕਰਕੇ ਅਸੀਂ ਜਿਹੜਾ ਉਹ ਪ੍ਰਬੰਧ ਇਹ ਕੀਤਾ। ਦੇਖੋ, ਉੱਨੀ ਸੌ ਤਰਾਨਵੇਂ ਦੇ ਵਿੱਚ ਜਿਹੜਾ ਹੜ੍ਹ ਆਇਆ ਸੀ ਨਾ ਇਸ ਇਲਾਕੇ ਦੇ ਵਿੱਚ, ਉਹ ਰਾਤ ਨੂੰ ਆਇਆ ਸੀ ਔਰ ਰਾਤ ਨੂੰ ਲੋਕਾਂ ਨੂੰ ਸਮਾਂ ਹੀ ਨਹੀਂ ਮਿਲਿਆ ਕਿ ਉਹ ਆਪਣਾ ਸਮਾਨ ਉੱਤੇ ਲਿਜਾ ਸਕਣ। ਜਦੋਂ ਉਹਨਾਂ ਕੋਲੇ ਡੇਢ ਡੇਢ ਫੁੱਟ ਪਾਣੀ ਹੋ ਗਿਆ ਕਮਰਿਆਂ 'ਚ, ਉਦੋਂ ਪਤਾ ਲੱਗਿਆ ਲੋਕਾਂ ਨੂੰ ਕਿਤੇ ਬਾਈ ਚਾਂਸ ਜਦੋਂ ਰੌਲਾ ਪੈ ਗਿਆ, ਪੈਰ ਪਾਏ ਦਾ ਵਿੱਚ ਪੈ- ਪ- ਪਾਣੀ 'ਚ ਪੈ ਗਏ। ਸੋ ਅਸੀਂ ਉਹਦੇ ਤੋਂ ਡਰੇ ਹੋਏ ਸੀ। ਪਿਛਲੇ ਸਾਲ ਤਾਂ ਸ਼ਾਮ ਨੂੰ ਆਇਆ ਸੀ ਪਾਣੀ, ਸੋ ਇਸ ਕਰਕੇ ਅਸੀਂ ਡਰੇ ਹੋਏ ਸੀਗੇ ਕਿ ਸਮਾਨ ਸਾਂਭ ਲਈਏ, ਨਾ ਆਊਗਾ ਤੇ ਥੱਲੇ ਲਾ ਲਾਂਗੇ।
ਕੋਈ ਘਰ ਦੇ ਵਿੱਚ ਮਹਿਮਾਨ ਆਂਦਾ, ਦਿੱਕਤ ਨਹੀਂ ਆਉਂਦੀ ਕਿ ਇਹ ਉਹ ਦੇਖਦੇ ਨੇ ਕਿ ਬਈ ਕਿੱਥੇ ਬੈਠਾਂਗੇ ਹੁਣ?
ਦੇਖੋ, ਅਸੀਂ ਮਹਿਮਾਨ ਤਾਂ ਸ- ਹਮੇਸ਼ਾ welcome ਹੈ। ਉਹ ਪੰਜਾਬੀ ਦੇ ਵਿੱਚ ਨਾ ਇੱਕ ਕਹਾਣੀ ਸੁਣਾਉਂਦੇ ਹੁੰਦੇ, ਛੋਟੀ ਜਿਹੀ ਗੱਲ ਸੁਣਾਉਂਦੇ ਹੁੰਦੇ ਆ। ਉਹ ਕਹਿੰਦੇ ਚਮਗਿੱਦੜਾਂ ਦੇ ਘਰੇ ਨਾ ਪ੍ਰਾਹੁਣੇ ਆ ਗਏ ਤੇ ਉਹ ਪ੍ਰਾਹੁਣੇ ਕਹਿੰਦੇ ਵੀ ਸਾਨੂੰ ਕਿੱਥੇ ਪਾਉਂਗੇ? ਉਹ ਕਹਿੰਦੇ ਜਿੱਥੇ ਯਾਰ ਲਟਕੇ ਉੱਥੇ ਤੁਸੀਂ ਵੀ ਲਟਕੋ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਅਰਬਨ ਸਟੇਟ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਪਿਛਲੀ ਵਾਰੀ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤਾਂ ਇਹ ਹਾਈ ਪ੍ਰੋਫਾਈਲ ਇਲਾਕਾ ਵੀ ਜਿਹੜਾ ਉਸ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ। ਲੋਕਾਂ ਦੇ ਘਰਾਂ ਦੇ ਵਿੱਚ ਪੰਜ ਤੋਂ ਸੱਤ ਫੁੱਟ ਤੱਕ ਜਿਹੜਾ ਪਾਣੀ ਆ ਉਹ ਦਾਖਲ ਹੋ ਗਿਆ ਸੀਗਾ, ਜਿਸ ਨਾਲ ਲੋਕਾਂ ਦਾ ਘਰਾਂ ਦਾ ਜਿਹੜਾ ਸਮਾਨ ਸੀਗਾ ਉਹ ਸਾਰਾ ਗਲ ਗਿਆ ਸੀਗਾ ਉਸ ਪਾਣੀ ਦੇ ਵਿੱਚ। ਤਾਂ ਹੁਣ ਲੋਕਾਂ ਨੇ ਹੜ੍ਹ ਆਉਣ ਤੋਂ ਪਹਿਲਾਂ ਹੀ ਵੱਡੇ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਨੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਉਸ ਘਰ ਦੇ ਵਿੱਚ ਜਿਹੜੇ ਮਾਲਕ ਨੇ ਘਰ ਦੇ, ਉਹਨਾਂ ਨੇ ਵੱਖਰੇ ਹੀ ਤਰੀਕੇ ਦੇ ਪ੍ਰਬੰਧ ਕੀਤੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਘਰ ਦੇ ਵਿੱਚ ਜਿਹੜੇ ਨੇ ਸਪੋਰਟਾਂ ਜਿਹੜੀਆਂ ਨੀਚੇ ਐਂਗਲ ਜਿਹੜੇ ਨੇ, ਉਹ ਬੈੱਡ ਚਾਹੇ ਸੋਫਿਆਂ ਦੀ ਗੱਲ ਕਰ ਲਈ, ਉਹਨਾਂ ਦੇ ਨੀਚੇ ਲਗਾ ਦਿੱਤੇ ਨੇ ਤਾਂ ਜੋ ਪਾਣੀ ਜਿਹੜਾ ਘਰ ਦੇ ਵਿੱਚ ਦਾਖਲ ਹੋਵੇ ਤਾਂ ਉਸ ਦੇ ਨਾਲ ਇਹ ਜਿਹੜਾ ਸਮਾਨ ਹੈ ਉਹ ਪ੍ਰਭਾਵਿਤ ਨਾ ਹੋ ਸਕੇ, ਤਾਂ ਸਮਾਨ ਖਰਾਬ ਨਾ ਹੋ ਸਕੇ। ਇਸ ਕਰਕੇ ਵੱਡੇ ਪ੍ਰਬੰਧ ਜਿਹੜੇ ਘਰ ਦੇ ਵਿੱਚ ਕੀਤੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਇਹ ਜਿਹੜੇ ਤਿੰਨ ਤਿੰਨ ਚਾਰ ਚਾਰ ਫੁੱਟ ਦੇ ਜਿਹੜੇ ਸਪੋਰਟਾਂ ਨੇ, ਜਿਹੜੀਆਂ ਐਂਗਲ ਨੇ ਲੋਹੇ ਦੇ, ਇਹ ਸੋਫਿਆਂ ਦੇ ਨੀਚੇ ਲੱਗੇ ਹੋਏ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਘਰ ਦੇ ਵਿੱਚ ਜਿਹੜਾ ਤਮਾਮ ਸਮਾਨ ਹੈ ਉਸ ਦੇ ਨੀਚੇ ਲਗਾਏ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਜਦੋਂ ਘਰ ਦੇ ਵਿੱਚ ਪਾਣੀ ਆਵੇ ਹੜ੍ਹਾਂ ਦਾ ਤਾਂ ਉਹ ਇਸ ਦਾ ਪ੍ਰਭਾਵਿਤ ਨਾ ਹੋ ਸਕੇ। ਤਾਂ ਲੋਕਾਂ ਦੇ ਵੱਡੇ ਪ੍ਰਬੰਧ ਇਸ ਥਾਂ ਦੇ ਉੱਪਰ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਪਹਿਲਾਂ ਕੱਲ੍ਹ ਤੁਹਾਨੂੰ ਦਿਖਾਇਆ ਸੀਗਾ ਕਿ ਉਸ ਇਲਾਕੇ ਦੇ ਵਿੱਚ ਜਿਹੜਾ ਛੋਟਾ ਰਾਏ ਮਾਜਰਾ ਸੀਗਾ, ਉੱਥੇ ਲੋਕਾਂ ਨੇ ਆਪਣੇ ਘਰ ਦਾ ਸਮਾਨ ਛੱਤਾਂ ਦੇ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ ਸੀਗਾ, ਤਾਂ ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੇ ਵੀ ਆਪਣੇ ਪ੍ਰਬੰਧ ਜਿਹੜੇ ਨੇ ਖੁਦ ਕਰਨੇ ਸ਼ੁਰੂ ਕਰ ਦਿੱਤੇ ਨੇ। ਹਾਲਾਂਕਿ ਪ੍ਰਸ਼ਾਸਨ ਦੇ ਉੱਪਰ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੰਨਾ ਪੈਸਾ ਜਾਰੀ ਹੁੰਦਾ ਹੈ ਡਰੇਨਾਂ ਦੀ ਸਫਾਈ ਦੇ ਲਈ, ਲੇਕਿਨ ਉਹ ਪੈਸਾ ਕਿੱਥੇ ਜਾਂਦਾ, ਕਿਸ ਤਰ੍ਹਾਂ ਉਸ ਨੂੰ ਵਰਤਿਆ ਜਾਂਦਾ ਜਾਂ ਫਿਰ ਕੀ ਕੀਤਾ ਜਾਂਦਾ ਉਸ ਪੈਸੇ ਦਾ। ਲੋਕ ਆਪਣਾ ਘਰਾਂ ਦਾ ਸਮਾਨ ਜਿਹੜਾ ਆਪ ਬਚਾਉਂਦੇ ਹੋਏ ਅੱਜ ਨਜ਼ਰ ਆ ਰਹੇ ਨੇ। ਕਮਰੇ ਦੀ ਤਸਵੀਰ ਦਿਖਾਵਾਂਗੇ ਕਿ ਕਮਰਿਆਂ ਦੇ ਵਿੱਚ ਜਿਹੜੇ ਬੈੱਡ ਲੱਗੇ ਹੁੰਦੇ ਨੇ, ਜਿਸ ਤੇ ਅਕਸਰ ਆਪਾਂ ਆਰਾਮ ਕਰਦੇ ਹਾਂ ਰਾਤ ਨੂੰ, ਤਾਂ ਉਸ ਦੀ ਤਸਵੀਰ ਵੀ ਤੁਸੀਂ ਦੇਖੋਗੇ ਕਿ ਵੱਡੇ ਇੰਤਜ਼ਾਮ ਜਿਹੜੇ ਇੱਥੇ ਕੀਤੇ ਹੋਏ ਨਜ਼ਰ ਆ ਰਹੇ ਨੇ। ਤੇ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਕਿਸ ਤਰ੍ਹਾਂ ਇਹ ਇੰਤਜ਼ਾਮ ਕੀਤੇ ਗਏ ਨੇ, ਕਿੰਨਾ ਕੁ ਸਮਾਂ ਇਸ ਦੇ ਵਿੱਚ ਲੱਗ ਗਿਆ ਸੀਗਾ। ਸਾਡੇ ਨਾਲ ਅਮਰਜੀਤ ਸਿੰਘ ਵੜੈਚ ਮੌਜੂਦ ਨੇ, ਜਿਨ੍ਹਾਂ ਦਾ ਇਹ ਘਰ ਹੈ। ਸਭ ਤੋਂ ਪਹਿਲਾਂ ਤਾਂ ਤਸਵੀਰ ਵੱਖਰੀ ਹੈ ਇੱਕ ਜਿਹੜੀ ਦਿਖ ਰਹੀ ਹੈ ਅੱਜ, ਕਾਰਨ ਕੀ ਹੈ?
ਕਾਰਨ ਇਹ ਆ, ਸਾਰੇ ਜਾਣਦੇ ਆ ਕਿ ਪਿਛਲੇ ਸਾਲ ਜਿਹੜੇ ਪੰਜਾਬ ਸਾਰੇ 'ਚ ਹੀ ਫਲੱਡ ਆਏ ਸੀਗੇ, ਉਹਦੇ ਤੋਂ ਡਰੇ ਹੋਏ ਨੇ ਲੋਕ, ਕਿਉਂਕਿ ਪਿਛਲੇ ਸਾਲ ਜਿਹੜਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਜਿੰਨਾ ਕੁ ਕੰਮ ਕੀਤਾ ਗਿਆ ਉਹ ਕੋਈ ਬਹੁਤੀ ਤਸੱਲੀ ਵਾਲਾ ਨਹੀਂ ਹੋਇਆ। ਹਾਂ, ਸਾਨੂੰ ਆਸ ਸੀ ਵੀ ਸ਼ਾਇਦ ਇਸ ਸਾਲ ਪਿਛਲੇ ਸਾਲਾਂ ਤੋਂ ਸਬਕ ਸਿੱਖ ਲਿਆ ਹੋਊਗਾ, ਪਰ ਜਿਹੜਾ ਕੰਮ ਉਹਨਾਂ ਨੇ ਜੂਨ ਮਹੀਨੇ 'ਚ ਸ਼ੁਰੂ ਕੀਤਾ ਆ ਗਿਆ ਅਕਤੂਬਰ 'ਚ ਹੋਣਾ ਚਾਹੀਦਾ ਸੀ। ਸੋ ਅਸੀਂ ਦੇਖ ਰਹੇ ਹਾਂ ਕਿ ਉੱਤੋਂ ਬਰਸਾਤਾਂ ਆ ਚੁੱਕੀਆਂ ਨੇ। ਪਿਛਲੇ ਸਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਸੋ ਸਾਨੂੰ ਲੱਗਦਾ ਹੈ ਕਿ ਇਸ ਵਾਰ ਵੀ, ਕਿਉਂਕਿ ਉੱਨੀ ਸੌ ਛੱਤੀ ਦਾ ਰਿਕਾਰਡ ਜਿਹੜਾ ਇਸ ਵਾਰ ਦਿੱਲੀ ਦੇ ਵਿੱਚ ਟੁੱਟ ਗਿਆ, ਫਿਰ ਇਸੇ ਤਰ੍ਹਾਂ ਸ਼ਿਮਲੇ ਦੇ ਵਿੱਚ ਨੁਕਸਾਨ ਹੋ ਗਿਆ ਆ, ਤੇ ਆ ਹੁਣੇ ਹੀ ਅੱਜ ਵੀ ਪੰਦਰਾਂ ਵੀਹ ਮਿੰਟ ਮੀਂਹ ਪਿਆ ਤੇ ਛੇ ਛੇ ਇੰਚ ਪਾਣੀ ਜਿਹੜੀ ਆ ਅਰਬਨ ਸਟੇਟ ਦੀਆਂ ਗਲੀਆਂ 'ਚ ਜਿਹੜਾ ਉਹ ਫਿਰ ਗਿਆ। ਸੋ ਇਸ ਤੋਂ ਡਰਦਿਆਂ ਹੋਇਆ ਕਿ ਇਸ ਵਾਰ ਸਾਡਾ ਨੁਕਸਾਨ ਨਾ ਹੋਵੇ, ਬਹੁਤ ਵੱਡੀ ਪੱਧਰ ਤੇ ਨੁਕਸਾਨ ਸਾਰਿਆਂ ਦਾ ਹੋਇਆ, ਸਾਡੇ ਵੀ ਸਾਰੇ ਸੋਫੇ, ਬੈੱਡ, ਚਾਦਰਾਂ ਸਭ ਕੁਝ ਜੋ ਸੀਗਾ ਬਰਬਾਦ ਹੋ ਗਿਆ। ਸੋ ਅਸੀਂ ਇਹ ਜਿਹੜੇ ਬੈਂਚ ਜਿਹੜੇ ਆ ਸੋਚਿਆ ਕਿ ਬੈਂਚ ਬਣਵਾਈਏ। ਸੋ ਇੱਕ ਆਈਡੀਆ ਆਇਆ, ਕਈ ਦਿਨਾਂ ਤੋਂ ਲੱਗੇ ਹੋਏ ਸੀਗੇ ਵੀ ਇੱਕ ਐਕਸਪੈਰੀਮੈਂਟ ਕਰਕੇ ਵੇਖੀਏ। ਤੁਸੀਂ ਦੇਖ ਰਹੇ ਹੋ ਥੱਲਿਓਂ ਜਿਹੜੇ ਆ ਇਹ ਦਸ ਇੰਚ ਚੌੜੇ ਨੇ ਔਰ ਤਿੰਨ ਫੁੱਟ ਉੱਚੇ ਆ ਇਹ, ਔਰ ਉੱਪਰ ਇਹਦਾ ਅੱਠ ਇੰਚ ਦਾ ਬੇਸ ਹੈ। ਸੋ ਅਸੀਂ ਇਹ ਚੀਜ਼ਾਂ ਚੁੱਕ ਕੇ ਉੱਤੇ ਰੱਖਤੀਆਂ, ਸੈੱਟ ਕਰਤੀਆਂ। ਟੇਬਲ ਸਾਰੇ ਜਿਹੜੇ ਆ ਉਹ ਤੁਸੀਂ ਦੇਖ ਰਹੇ ਹੋ, ਇਹ ਇਹ ਸਾਡੇ ਬੈੱਡ ਨੇ। ਹਾਂਜੀ, ਇਹ ਬੈੱਡਾਂ ਦੇ ਥੱਲੇ ਅਸੀਂ ਪੰਜ ਪੰਜ ਲਾ ਦਿੱਤੇ ਹੋਏ ਆ ਤਾਂ ਕਿ ਸੈਂਟਰ ਦੇ ਵਿੱਚ ਵੀ ਇੱਕ ਲਾਤਾ, ਤਾਂ ਕਿ ਜਿਹੜਾ ਉਹ ਸੈਂਟਰ ਚੋਂ ਕਿਤੇ ਬੈਠ ਨਾ ਜਾਵੇ। ਜਿਹੜੇ ਬੈੱਡਾਂ ਥੱਲੇ ਲੱਗੇ ਆ ਉਹ ਜ਼ਿਆਦਾ ਜ਼ਿਆਦਾ ਮਜ਼ਬੂਤ ਨੇ, ਭਾਰੇ ਨੇ। ਉੱਪਰ ਅਸੀਂ ਸਾਰੇ ਆਪਣੇ ਜਿਹੜੇ ਆ ਉਹ ਟੇਬਲ, ਸਾਈਡ ਟੇਬਲ, ਜੋ ਕੁਝ ਵੀ ਰੱਖਣਾ ਸੀ ਉਹ ਅੱਜ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਹੁਣ ਕਿ ਰੱਖਣਾ ਸ਼ੁਰੂ ਕਰ ਦਈਏ। ਸੋ ਇਹਦੇ ਨਾਲ ਇਹ ਆ ਕਿ ਸਾਨੂੰ ਤਸੱਲੀ ਹੋ ਗਈ ਕਿ ਜੇ ਪਾਣੀ ਆ ਵੀ ਗਿਆ, ਆਪਾਂ ਜਿੱਥੇ ਖੜੇ ਆ ਇੱਥੇ ਸਾਡਾ ਵੀਹ ਵੀਹ ਇੰਚ ਪਾਣੀ ਸੀਗਾ। ਜੇ ਹੁਣ ਆ ਵੀ ਜਾਊਗਾ, ਵੀਹ ਨਹੀਂ ਹੋ ਜਾਊਗਾ, ਚੌਵੀ ਹੋ ਜਾਊਗਾ, ਛੱਤੀ ਇੰਚ ਤੱਕ ਇੰਨਾ ਪਾਣੀ ਆਉਣ ਦੀ ਕੋਈ ਜਿਹੜਾ ਸਾਨੂੰ ਲੱਗਦਾ ਇਸ ਤੋਂ ਵੱਧ ਪਾਣੀ ਨਹੀਂ ਆਊਗਾ। ਸੋ ਇਸ ਕਰਕੇ ਅਸੀਂ ਜਿਹੜਾ ਉਹ ਪ੍ਰਬੰਧ ਇਹ ਕੀਤਾ।
ਆਪਾਂ ਸਮਝ ਸਕਦੇ ਹਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਹਜੇ ਵੀ ਡਰ ਹੈ। ਮੈਂ ਕਲੋਨੀ ਦੇ ਵਿੱਚ ਦੇਖਿਆ ਕਿ ਲੋਕਾਂ ਨੇ ਕੰਧਾਂ ਬਣਾਉਣੀਆਂ ਸ਼ੁਰੂ ਕਰਤੀਆਂ ਆਪਣੇ ਦਰਵਾਜ਼ਿਆਂ ਦੇ ਅੱਗੇ ਕਿ ਭਈ ਚਾਰ ਚਾਰ ਪੰਜ ਪੰਜ ਫੁੱਟ ਦੀਆਂ ਕੰਧਾਂ ਬਣਾ ਰਹੇ ਨੇ ਨਵੀਆਂ, ਹਨਾ। ਲੋਕਾਂ ਦੇ ਮਨ ਦੇ ਵਿੱਚ ਡਰ ਵੀ ਹੈ ਇੱਕ ਕਿ ਪਹਿਲਾਂ ਵਰਗਾ ਹਾਲ ਨਾ ਹੋ ਜਾਵੇ, ਸਾਰਾ ਨੁਕਸਾਨ ਜਿਹੜਾ ਹੈ ਤੱਕ ਲੋਕੀ ਉਹ ਭਰ ਨਹੀਂ ਪਾਏ ਆਪਣਾ।
ਜੀ ਦੇਖੋ, ਉੱਨੀ ਸੌ ਤਰਾਨਵੇਂ ਦੇ ਵਿੱਚ ਜਿਹੜਾ ਹੜ੍ਹ ਆਇਆ ਸੀ ਨਾ ਇਸ ਇਲਾਕੇ ਦੇ ਵਿੱਚ, ਉਹ ਰਾਤ ਨੂੰ ਆਇਆ ਸੀ ਔਰ ਰਾਤ ਨੂੰ ਲੋਕਾਂ ਨੂੰ ਸਮਾਂ ਹੀ ਨਹੀਂ ਮਿਲਿਆ ਕਿ ਉਹ ਆਪਣਾ ਸਮਾਨ ਉੱਤੇ ਲਿਜਾ ਸਕਣ। ਜਦੋਂ ਉਹਨਾਂ ਕੋਲੇ ਡੇਢ ਡੇਢ ਫੁੱਟ ਪਾਣੀ ਹੋ ਗਿਆ ਕਮਰਿਆਂ 'ਚ, ਉਦੋਂ ਪਤਾ ਲੱਗਿਆ ਲੋਕਾਂ ਨੂੰ ਕਿਤੇ ਬਾਈ ਚਾਂਸ ਜਦੋਂ ਰੌਲਾ ਪੈ ਗਿਆ, ਪੈਰ ਪਾਏ ਤਾਂ ਵਿੱਚ ਪਾਣੀ 'ਚ ਪੈ ਗਏ। ਸੋ ਅਸੀਂ ਉਹਦੇ ਤੋਂ ਡਰੇ ਹੋਏ ਸੀ। ਪਿਛਲੇ ਸਾਲ ਤਾਂ ਸ਼ਾਮ ਨੂੰ ਆਇਆ ਸੀ ਪਾਣੀ। ਸੋ ਇਸ ਕਰਕੇ ਅਸੀਂ ਡਰੇ ਹੋਏ ਸੀਗੇ ਕਿ ਸਮਾਨ ਸਾਂਭ ਲਈਏ, ਨਾ ਆਊਗਾ ਤੇ ਥੱਲੇ ਲਾ ਲਾਂਗੇ, ਘੱਟੋ ਘੱਟ ਜੇ ਖਤਰਾ ਸਿਰ ਸਿਰ ਤੇ ਮੰਡਰਾਏਗਾ ਘੱਟੋ ਘੱਟ ਅਸੀਂ ਆਪ ਉੱਤੇ ਸ਼ਿਫਟ ਹੋ ਜਾਂਗੇ, ਕਿਉਂਕਿ ਸਰਕਾਰਾਂ ਜੋ ਕੁਝ ਕਰਦੀਆਂ ਜਾਂ ਪ੍ਰਸ਼ਾਸਨ ਕਰਦਾ ਉਹ ਤਾਂ ਸਾਡੇ ਸਾਹਮਣੇ ਹੀ ਆ। ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ, ਲੋਕਾਂ ਨੂੰ ਉਹਨਾਂ ਦੇ ਨਾ ਵਾਅਦਿਆਂ ਤੇ ਵਿਸ਼ਵਾਸ ਨਹੀਂ ਆਉਂਦਾ, ਭਰੋਸੇ ਜਿਹੜੇ ਆ। ਪ੍ਰਸ਼ਾਸਨ ਵੀ ਜਿਹੜਾ ਉਹ ਦੇ ਮੀਟਿੰਗ ਤੇ ਦੇ ਮੀਟਿੰਗ ਕਰਕੇ ਸਾਰਾ ਸਾਲ ਜੀ ਮੀਟਿੰਗ ਫਲੱਡ ਤੇ ਹੋ ਰਹੀ ਜੀ, ਫਲੱਡ ਤੇ ਹੋ ਰਹੀ ਹੈ ਜੀ, ਸਾਹੋ ਸਾਈ ਹੋਏ ਹੁੰਦੇ ਆ। ਤੇ ਜਦੋਂ ਮੀਂਹ ਆ ਜਾਂਦਾ ਉਦੋਂ ਫਿਰ ਇਹ ਬਿਆਨ ਆ ਜਾਂਦਾ ਜੀ ਕਿ ਸਾਡੀਆਂ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਬੂਟੀ ਨਹੀਂ ਕੱਢ ਸਕੀਆਂ, ਹੁਣ ਅਸੀਂ ਹੱਥਾਂ ਨਾਲ ਕੱਢਾਂਗੇ। ਇਹ ਸਾਡੇ ਪ੍ਰਸ਼ਾਸਨ ਦਾ ਜਾਂ ਸਾਡੇ ਸਿਸਟਮ ਦਾ ਜਿਹੜਾ ਉਹ ਹਾਲ ਹੈ।
ਜਿਸ ਤਰ੍ਹਾਂ ਹੁਣ ਦਿਖ ਰਿਹਾ ਹੈ ਕਿ ਤੁਸੀਂ ਹੈ ਨਾ ਇਹ ਸਾਰੇ ਘਰ ਦੇ ਵਿੱਚ ਇਹ ਲਗਾ ਦਿੱਤੇ ਨੇ ਸਪੋਰਟਾਂ, ਨੀਚੇ ਕਹਿ ਦਿੰਦੇ ਆਪਾਂ ਇਹਨਾਂ ਨੂੰ ਐਂਗਲ ਲਗਾ ਦਿੱਤੇ ਹਨਾ, ਵੀ ਇਹਦੇ ਨਾਲ ਉੱਪਰ ਸਮਾਨ ਉੱਠਿਆ ਰਵੇ। ਕੋਈ ਘਰ ਦੇ ਵਿੱਚ ਮਹਿਮਾਨ ਆਂਦਾ, ਦਿੱਕਤ ਨਹੀਂ ਆਉਂਦੀ ਕਿ ਉਹ ਦੇਖਦੇ ਨੇ ਕਿ ਬਈ ਕਿੱਥੇ ਬੈਠਾਂਗੇ ਹੁਣ?
ਦੇਖੋ, ਅਸੀਂ ਮਹਿਮਾਨ ਤਾਂ ਹਮੇਸ਼ਾ welcome ਹੈ। ਉਹ ਪੰਜਾਬੀ ਦੇ ਵਿੱਚ ਨਾ ਇੱਕ ਕਹਾਣੀ ਸੁਣਾਉਂਦੇ ਹੁੰਦੇ, ਛੋਟੀ ਜਿਹੀ ਗੱਲ ਸੁਣਾਉਂਦੇ ਹੁੰਦੇ ਆ। ਉਹ ਕਹਿੰਦੇ ਚਮਗਿੱਦੜਾਂ ਦੇ ਘਰੇ ਨਾ ਪ੍ਰਾਹੁਣੇ ਆ ਗਏ ਤੇ ਉਹ ਪ੍ਰਾਹੁਣੇ ਕਹਿੰਦੇ ਵੀ ਸਾਨੂੰ ਕਿੱਥੇ ਪਾਉਂਗੇ? ਉਹ ਕਹਿੰਦੇ ਜਿੱਥੇ ਯਾਰ ਲਟਕੇ ਉੱਥੇ ਤੁਸੀਂ ਵੀ ਲਟਕੋ, ਹਨਾ। ਸੋ ਜੇਕਰ ਅਸੀਂ ਬੈੱਡਾਂ ਦੇ ਉੱਤੇ ਸਵਾਂਗੇ ਤੇ ਉਹ ਵੀ ਸੌਣਗੇ। ਵੈਸੇ ਅਸੀਂ ਇੱਕ ਬੈੱਡਰੂਮ ਜਿਹੜਾ ਉਹ ਹਾਲੇ ਨਹੀਂ ਚੜਾਇਆ ਇਹਨਾਂ ਦੇ ਉੱਤੇ, ਅਸੀਂ ਉਹ ਸਾਂਭ ਕੇ ਰੱਖੇ ਹੋਏ ਆ ਜਿਹੜੇ ਡੈਸਕ ਨੇ। ਇਸੇ ਤਰ੍ਹਾਂ ਇੱਕ ਅਸੀਂ ਲੌਬੀ ਜਿਹੜੀ ਹੈ ਉਹ ਹਾਲੇ ਉਹਦੇ ਵਿੱਚ ਸਮਾਨ ਨਹੀਂ ਚੁੱਕਿਆ, ਪਰ ਉਹਦਾ ਪ੍ਰਬੰਧ ਅਸੀਂ ਕੀਤਾ ਆ ਵੀ ਜੇ ਪਾਣੀ ਆ ਗਿਆ ਤੇ ਅਸੀਂ ਜਿਹੜਾ ਉਹ ਬੁਲਾ ਲਾਂਗੇ। ਹਾਂ, ਬੈੱਡ ਚੁੱਕਣੇ ਬੜੇ ਔਖੇ ਆ, ਸੋਫੇ ਚੁੱਕਣੇ ਸੌਖੇ ਆ, ਸੈਟੀਆਂ ਚੁੱਕਣੀਆਂ ਸੌਖੀਆਂ ਨੇ। ਇਹ ਜਿਹੜੇ ਬੈੱਡ ਅਸੀਂ ਚੜਾਏ ਆ ਉੱਪਰ, ਇਹ ਛੇ ਸੱਤ ਸੱਤ ਬੰਦਿਆਂ ਨੇ ਚੁੱਕੇ ਆ ਤੇ ਫਿਰ ਇਹ ਦੋ ਬੰਦਿਆਂ ਨੇ ਜਿਹੜੇ ਆ ਦਿੱਤੇ ਆ। ਸੋ ਇਸ ਕਰਕੇ ਉਦੋਂ ਦੇਖ ਲਾਂਗੇ। ਸੋ ਮਹਿਮਾਨ ਆ ਜਾਣ, ਜਿੱਥੇ ਅਸੀਂ ਬੈਠੇ ਹੋਵਾਂਗੇ ਉੱਥੇ ਉਹ ਬੈਠਣਗੇ। ਵੈਸੇ ਅਸੀਂ ਆਪਣੇ ਕੋਈ ਖਾਸ ਰਿਸ਼ਤੇਦਾਰਾਂ ਨੂੰ ਇਹ ਕਹਿ ਦਿੱਤਾ ਕਿ ਭਾਈ ਹੁਣ ਦੋ ਮਹੀਨੇ ਤੁਸੀਂ ਜਿਹੜਾ ਨਾ ਪਟਿਆਲੇ ਵਾਲੇ ਪਾਸੇ ਤੇ ਘੱਟੋ ਘੱਟ ਮੂੰਹ ਨਾ ਕਰਿਓ, ਸਤੰਬਰ 'ਚ ਹੀ ਆਇਓ, ਕਿਉਂਕਿ ਪਿਛਲੇ ਸਾਲ ਬਾਈ ਗਿਆਰਾਂ ਜੁਲਾਈ ਨੂੰ ਆਇਆ ਸੀ, ਤਰਾਨਵੇਂ ਦੇ ਵਿੱਚ ਵੀ ਜਿਹੜਾ ਉਹ ਜੁਲਾਈ 'ਚ ਆਇਆ ਸੀ, ਉਦੋਂ ਵੀ ਗਿਆਰਾਂ ਜੁਲਾਈ ਨੂੰ ਆਇਆ ਸੀਗਾ। ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਫਲੱਡ ਘੱਗਰ ਵਗੈਰਾ ਵਿੱਚ ਆਇਆ ਉਹ ਸਤੰਬਰ ਮਹੀਨੇ 'ਚ ਆਇਆ ਸੀਗਾ। ਉੱਨੀ ਸੌ ਅਠਾਸੀ 'ਚ ਫਲੱਡ ਜਿਹੜਾ ਆਇਆ ਸੀ, ਖਾਸ ਤੌਰ ਤੇ ਉਹਦੇ ਵਿੱਚ ਸਤਲੁਜ, ਬਿਆਸ ਬਹੁਤ ਨੁਕਸਾਨ ਹੋਇਆ ਸੀ, ਉਹ ਵੀ ਜਿਹੜਾ ਸਤੰਬਰ 'ਚ ਹੀ ਆਇਆ ਸੀ, ਇੱਕੀ ਸਤੰਬਰ ਨੂੰ ਆਇਆ ਸੀ। ਸੋ ਇਸ ਕਰਕੇ ਅਸੀਂ ਹਾਲੇ ਘੱਟੋ ਘੱਟ ਅੱਧ ਸਤੰਬਰ ਤੱਕ ਰਿਸ਼ਤੇਦਾਰਾਂ ਨੂੰ ਵੀ ਤੁਹਾਡੇ ਜ਼ਰੀਏ ਵੀ ਕਹਿੰਦੇ ਹਾਂ ਵੀ ਭਾਈ ਇੱਧਰ ਨੂੰ ਆਉਣਾ ਤੇ ਫਿਰ ਤੁਹਾਨੂੰ ਸਾਡੇ ਨਾਲ ਉੱਤੇ ਟੰਗਣਾ ਪੈਣਾ, ਜਿੱਥੇ ਅਸੀਂ ਹੋਵਾਂਗੇ ਉੱਥੇ ਤੁਸੀਂ ਬੈਠੇ ਰਿਹਾ ਜੇ।
ਵੈਸੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਆਪਾਂ ਇਹ ਥੀਮ ਰੱਖਦੇ ਹਾਂ ਆਪਾਂ ਵੀ ਹਨਾ, ਵੀ ਇਸ ਦੇ ਨਾਲ ਆਪਾਂ ਇਹਨੂੰ ਚੱਕ ਦੇਵਾਂਗੇ ਸਮਾਨ ਨੂੰ ਉੱਪਰ ਨੂੰ ਹਨਾ, ਵੀ ਪਾਣੀ ਨਹੀਂ ਲੱਗੇਗਾ ਇਸ ਨੂੰ ਹਨਾ,
ਹਾਂ, ਉਹ ਦੇਖੋ ਥੀਮ ਇਸ ਤਰ੍ਹਾਂ ਸੋਚਦੇ ਰਹੇ ਵੀ ਕੀ ਕਰੀਏ ਅਸੀਂ, ਵੀ ਯਾਰ ਪਿਛਲੇ ਸਾਲ ਸਾਡਾ ਸਮਾਨ ਖਰਾਬ ਹੋ ਗਿਆ, ਵੀ ਇਸ ਵਾਰ ਵੀ ਆ ਸਕਦਾ ਤੇ ਆਪਾਂ ਫਿਰ ਕੀ ਕਰੀਏ। ਅਸੀਂ ਸੋਚਦੇ ਰਹੇ ਸੋਚਦੇ ਰਹੇ, ਅਲਟੀਮੇਟਲੀ ਨਾ ਇਹ ਨਿਕਲਿਆ ਵੀ ਸਾਨੂੰ ਨਾ ਬੈਂਚ ਬਣਾ ਲੈਣੇ ਚਾਹੀਦੇ ਆ, ਘੋੜੀਆਂ ਛੋਟੀਆਂ ਛੋਟੀਆਂ। ਤਾਂ ਉਹ ਅਸੀਂ ਕੀਤਾ ਤੇ ਤਜਰਬਾ ਹੀ ਸੀਗਾ, ਪਹਿਲਾਂ ਚਾਰ ਬਣਵਾਏ ਸੀਗੇ, ਲੇਕਿਨ ਉਹ ਐਕਸਪੈਰੀਮੈਂਟ ਸਾਡਾ ਸਫਲ ਹੋ ਗਿਆ ਕਿਉਂਕਿ ਅਸੀਂ ਉਹਦੇ ਉੱਤੇ ਬੈੱਡ ਚੜ੍ਹਾ ਕੇ ਵੇਖੇ, ਉੱਤੇ ਉਹਦੇ ਅਸੀਂ ਬੈਠ ਕੇ ਵੇਖਿਆ, ਨਾ ਇਹ ਹਿੱਲਦੇ ਆ।
ਤੇ ਪਾਸ ਹੋ ਗਿਆ।
ਤੁਸੀਂ ਨਾਲ ਦੋ ਸਟੂਲ ਲਾਓ, ਆਰਾਮ ਨਾਲ ਉੱਤੇ ਚੜ੍ਹ ਜਾਓ, ਪੱਖਾ ਚੱਲਦਾ ਪਿਆ। ਹਾਂ, ਪੱਖੇ ਨਾਲ ਤੁਸੀਂ ਹੱਥ ਨਹੀਂ ਉੱਚਾ ਕਰ ਸਕਦੇ, ਤੁਹਾਡਾ ਏਸੀ ਚੱਲ ਸਕਦਾ, ਪੱਖਾ ਚੱਲ ਸਕਦਾ। ਔਰ ਇਹ ਫਿਰ ਅਸੀਂ ਉਹਨੂੰ ਕਿਹਾ ਉਹਨੂੰ ਕਿਹਾ ਮੈਂ ਕਿਹਾ ਤੀਹ ਬਣਾ ਦੇ, ਉਹਨੇ ਸਾਨੂੰ ਤੀਹ ਬਣਾ ਕੇ ਜਿਹੜੇ ਭੇਜ ਦਿੱਤੇ ਆ। ਇਹ ਸਾਡਾ ਕਾਮਯਾਬ ਹੋ ਗਿਆ ਕਿਉਂਕਿ ਜਿਹੜਾ ਬੰਦਾ ਸਮੱਸਿਆ 'ਚ ਹੁੰਦਾ ਨਾ, ਉਹਨੂੰ ਆਪਣੀ ਸਮੱਸਿਆ ਦੇ ਸਮਾਧਾਨ ਦਾ ਵੀ ਪਤਾ ਹੁੰਦਾ ਕਿ ਕੀ ਹੱਲ ਹੋ ਸਕਦਾ। ਸੋ ਸਾਨੂੰ ਪਤਾ ਸੀ ਵੀ ਸਮਾਨ ਤੇ ਉੱਚਾ ਚੁੱਕਣਾ ਇੱਕੋ ਇੱਕ ਢੰਗ ਹੈ ਸਮਾਨ ਉੱਚਾ ਚੁੱਕਣ ਦਾ, ਇੱਥੇ ਵੀ ਪਿਆ ਰਵੇ, ਡਿੱਗੇ ਵੀ ਨਾ। ਉਹ ਫਿਰ ਇਹ ਬੈਂਚ ਹੀ ਸਾਨੂੰ ਜਿਹੜੇ ਆ ਉਹ ਵਧੀਆ ਲੱਗੇ, ਇਹ ਖਾਸ ਐਂਗਲ ਦੇ ਉੱਤੇ ਉਹ ਬਣਾਏ ਗਏ। ਉਹਨੂੰ ਬਣਾਉਣ ਲੱਗਿਆ ਇੱਕ ਦਿਨ ਉਹਨੂੰ ਡਿਜ਼ਾਈਨ ਬਣਾਉਣ ਲੱਗਿਆ ਇਹਦੇ, ਕਿਉਂਕਿ ਇਹਦੇ ਸਾਰੇ ਐਂਗਲ ਇੱਕੋ ਜਿਹੇ ਆ। ਇਹ ਨਹੀਂ ਵੀ ਚਾਰ ਤੁਸੀਂ ਜਿਹੜੇ ਆ ਗਾਡਰ ਇਕੱਠੇ ਕੀਤੇ ਤੇ ਉੱਤੋਂ ਉਹਨੂੰ ਵੈਲਡਿੰਗ ਕਰਤੀ, ਨਾ। ਤੁਸੀਂ ਦੇਖੋਗੇ ਇਹਨਾਂ ਦੇ ਚਾਰੋਂ ਐਂਗਲ ਨੇ ਜਿਹੜੇ, ਚਾਰੋਂ ਐਂਗਲਾਂ ਦਾ ਐਂਗਲ ਜਿਹੜਾ ਉਹ ਇੱਕ ਡਿਗਰੀ ਤੇ ਆ, ਉੱਪਰਲਿਆਂ ਦਾ ਵੀ ਇੱਕੋ ਡਿਗਰੀ ਤੇ ਆ। ਸੋ ਇਸ ਕਰਕੇ ਕਾਮਯਾਬ ਹੋ ਗਿਆ ਸਾਡਾ ਇਹ।
ਸਾਥੀ ਦੋਸਤ ਤਾਂ ਪੁੱਛਦੇ ਹੋਣਗੇ ਕਿ ਭਾਈ ਇਹ ਕਿੱਥੋਂ ਤਿਆਰ ਕਰਵਾਇਆ, ਸਾਨੂੰ ਵੀ ਦੱਸ, ਜਿਹੜੇ ਨਾਲ ਰਹਿੰਦੇ ਨੇ ਇਲਾਕਿਆਂ ਦੇ ਵਿੱਚ ਹਨਾ,
ਹਾਂ, ਸਾਰੇ ਪੁੱਛ ਰਹੇ ਨੇ ਕਿਉਂਕਿ ਮੈਂ ਇੱਕ ਵੀਡੀਓ ਪਾ ਦਿੱਤੀ ਸੀ ਤੇ ਮੈਂ ਤਾਂ ਵੈਸੇ ਪਾਈ ਸੀਗੀ, ਪਰ ਉਹ ਸਾਰੇ ਕਹਿੰਦੇ ਵੀ ਤੁਸੀਂ ਅਲਰਟ ਕਰ ਦਿੱਤਾ ਲੋਕਾਂ ਨੂੰ, ਲੋਕੀ ਪੈਨਿਕ ਹੀ ਨਾ ਹੋਣ ਕਿ ਹੜ੍ਹ ਆ ਗਿਆ, ਹੜ੍ਹ ਆ ਗਿਆ। ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਜੀ ਹੜ੍ਹ ਆ ਗਿਆ। ਅਸੀਂ ਆਖਿਆ ਹੜ੍ਹ ਨਹੀਂ ਆਇਆ। ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੁਚੇਤ ਕੀਤਾ ਯਾਰ ਵੀ ਲਾਸਟ ਮੂਮੈਂਟ ਤੇ ਤੁਸੀਂ ਕੀ ਕਰੋਗੇ, ਲਾਸਟ ਮੂਮੈਂਟ ਤੇ ਅੱਗ ਲੱਗੀ ਹੋਵੇ ਤੇ ਤੁਸੀਂ ਖੂਹ ਨਹੀਂ ਨਾ ਪੁੱਟ ਸਕਦੇ। ਸੋ ਉਹਨਾਂ ਦੇ ਫੋਨ ਆਉਂਦੇ ਆ, ਉਹ ਕਹਿੰਦੇ ਕਿਹਦੇ ਤੋਂ ਬਣਵਾਏ ਆ, ਲੇਕਿਨ ਉਹ ਜਿਹੜੇ ਬੰਦੇ ਨੇ ਬਣਾਏ ਆ ਉਹ ਕਹਿੰਦਾ ਜੀ ਮੇਰੇ ਕੋਲੇ ਬਹੁਤ ਕੰਮ ਆਲਰੇਡੀ ਹੋਰ ਬੜਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਸੋ ਇਹ ਇੱਕ ਮਾਡਲ ਹੈਗਾ, ਇਹਨੂੰ ਤੁਸੀਂ ਜਿਹੜਾ ਕਾਪੀ ਕਰ ਲਓ, ਕਿਤੋਂ ਵੀ ਤਿਆਰ ਕਰਾ ਸਕਦੇ ਹੋ, ਕਿਉਂਕਿ ਇੰਨੇ ਪੱਧਰ ਤੇ ਇੱਕ ਬੰਦਾ ਤਾਂ ਤਿਆਰ ਨਹੀਂ ਕਰ ਸਕਦਾ।
ਕਿੱਥੋਂ ਵੀ ਤਿਆਰ ਕਰਾ।
ਇੱਥੇ ਘੱਟੋ ਘੱਟ ਵੀ ਜਿਹੜੀ ਆ ਉਹ ਵੀਹ ਪੱਚੀ ਹਜ਼ਾਰ ਘਰ ਆ ਸਾਰੇ ਏਰੀਏ ਦੇ ਵਿੱਚ, ਸੱਠ ਸੱਤਰ ਹਜ਼ਾਰ ਆਬਾਦੀ ਹੈ। ਸੋ ਇੱਥੇ ਬਹੁਤ ਸਾਰੇ ਜਿਹੜੀਆਂ ਦੁਕਾਨਾਂ ਹੋਰ ਵੀ ਆਉਣਗੀਆਂ, ਉਹ ਵੀ ਕਰ ਸਕਦੇ ਆ ਇਹ।
ਪਿਛਲੀ ਵਾਰ ਦੀ ਤਸਵੀਰ ਤਾਂ ਹਰ ਇੱਕ ਨੇ ਦੇਖੀ ਸੀਗੀ ਅਰਬਨ ਸਟੇਟ ਦੀ ਹਨਾ, ਕਿ ਹਰ ਕੋਈ ਹੈਰਾਨ ਰਹਿ ਗਿਆ ਸੀਗਾ ਕਿ ਐਡਾ ਪੋਰਸ਼ ਇਲਾਕਾ ਹੈ ਨਾ, ਵੀ ਐਡੇ ਐਡੇ ਵੱਡੇ ਵੱਡੇ ਲੋਕ ਰਹਿੰਦੇ ਨੇ ਇੱਥੇ, ਵੀ ਹਨਾ, ਵੀ ਇੱਥੇ ਕਿਸ ਤਰ੍ਹਾਂ ਪਾਣੀ ਆ ਗਿਆ, ਹਰ ਕੋਈ ਹੈਰਾਨ ਸੀਗਾ। ਉਸ ਵੇਲੇ ਤੁਸੀਂ ਕੀ ਕਰ ਰਹੇ ਸੀਗੇ ਘਰ ਦੇ ਵਿੱਚ ਹਨਾ, ਕਿੰਨਾ ਕੁ ਆਪਣਾ ਬਰਬਾਦੀ ਹੋਈ ਹੈ ਘਰ ਦੇ ਵਿੱਚ ਜਿਹੜੇ ਸਮਾਨ ਦੀ?
ਦੇਖੋ, ਜਿਹੜਾ ਹੜ੍ਹ ਆਇਆ ਨਾ ਇੱਥੇ ਤੀਹ ਸਾਲਾਂ ਬਾਅਦ ਆਇਆ, ਉੱਨੀ ਸੌ ਤਰਾਨਵੇਂ ਤੋਂ ਬਾਅਦ, ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਸਾਡਾ ਜਿਹੜਾ ਸਿਸਟਮ ਹੈ, ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹ ਸੌਂ ਜਾਂਦਾ ਵੀ ਇੱਕ ਵਾਰੀ ਹੁਣ ਹੁਣ ਲੰਘ ਗਿਆ, ਫਿਰ ਅਗਲੀ ਵਾਰੀ ਵੇਖਾਂਗੇ। ਫਿਰ ਉਹਨਾਂ ਕਿਹਾ ਦੋ ਸਾਲ ਤਿੰਨ ਸਾਲ ਨਹੀਂ ਆਇਆ, ਉਹਨਾਂ ਕਿਹਾ ਹੁਣ ਨਹੀਂ ਆਉਂਦਾ।
ਪਟਿਆਲੇ ਨਦੀ ਦਾ ਇਹ ਵਿੱਚ ਹੜ੍ਹ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਪਹਿਲੀ ਗੱਲ ਤੇ ਪੂਡਾ ਜਿਹੜੀ ਏਰੀਆ, ਇਹ ਕੈਚਮੈਂਟ ਏਰੀਏ 'ਚ ਨਦੀ ਦੇ ਬਣਾਇਆ ਹੋਇਆ। ਦੂਸਰਾ ਜਿਹੜਾ ਉਹ ਇਹ ਆ ਕਿ ਜਿਹੜਾ ਸਾਡਾ ਚਿੜੀਆ ਘਰ ਹੈ ਡਕਾਲਾ ਰੋਡ ਦੇ ਉੱਤੇ, ਉਹਦੇ ਉੱਤੇ ਜਿਹੜਾ ਨਦੀ ਦਾ ਪੁਲ ਹੈ ਉਹ ਛੋਟਾ, ਲੇਕਿਨ ਉਸ ਤੋਂ ਪਿਛਲੇ ਸਾਰੇ ਉਹਨਾਂ ਨੇ ਜਿਹੜੇ ਵੱਡੇ ਬਣਾ ਲਏ ਹੋਏ ਆ। ਸੋ ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਪਟਿਆਲੇ ਦੇ ਵਿੱਚ ਦੂਸਰਾ ਨਦੀ ਨੂੰ ਜਿਹੜਾ ਉਹ ਸਟ੍ਰੀਮਲਾਈਨ ਨਹੀਂ ਕੀਤਾ ਗਿਆ, ਉੱਥੇ ਐਨਕਰੋਚਮੈਂਟ ਹੋ ਗਈ ਹੈ, ਬੰਨੇ ਟੁੱਟ ਗਏ ਹੋਏ ਆ, ਕੋਈ ਬੋਦਰ ਹੀ ਨਹੀਂ ਕਰਦਾ ਹੈਗਾ ਕਿ ਕੀ ਹੋਣਾ, ਜਦੋਂ ਹੋਣਾ ਉਦੋਂ ਜੇਸੀਬੀ ਚਾਰਜ ਲਾ ਕੇ ਜਿਹੜੀਆਂ ਉਹ ਕਰ ਦਿੰਦੇ ਹੈਗੇ। ਸੋ ਮੈਂ ਤੇ ਘਰੇ ਸੀਗਾ ਉਦੋਂ ਥੋੜ੍ਹੀ ਦੇਰ ਲਈ, ਜਦੋਂ ਪਾਣੀ ਥੱਲੇ ਚੱਲਿਆ ਮੈਂ ਚਲਿਆ ਗਿਆ, ਲੇਕਿਨ ਚਾਰ ਵਜੇ ਪਾਣੀ ਆਇਆ ਔਰ ਚਾਲੀ ਮਿੰਟਾਂ ਦੇ ਵਿੱਚ ਵਿੱਚ ਪਾਣੀ ਜਿਹੜਾ ਉਹ ਵੀਹ ਵੀਹ ਪੱਚੀ ਪੱਚੀ ਇੰਚ ਚੜ੍ਹ ਗਿਆ। ਤੇ ਜੇ ਮੈਂ ਕੱਟ ਮਤਲਬ ਤੁਸੀਂ ਕਹੋਗੇ ਪਰ ਝੂਠ ਬੋਲਦਾ, ਮੈਂ ਇਹਦੇ 'ਚ ਇੱਕ ਰੱਤੀ ਭਰ ਝੂਠ ਨਹੀਂ ਬੋਲਦਾ ਕਿ ਪਿਛਲੇ ਸਾਲ ਸਾਡਾ ਜਿਹੜਾ ਕੱਪੜਿਆਂ ਦਾ, furniture ਦਾ ਤਿੰਨ ਲੱਖ ਰੁਪਏ ਦਾ ਨੁਕਸਾਨ ਜਿਹੜਾ ਸਾਡਾ ਹੋ ਗਿਆ। ਸਾਈਡਾਂ ਦੇ ਜਿਹੜੀ ਸਾਡੀ ਪੈਨਲਿੰਗ ਹੋਈ ਆ ਉਹ ਖਰਾਬ ਹੋ ਗਈ, ਕੱਪੜੇ ਖਰਾਬ ਹੋ ਗਏ, ਕਿਤਾਬਾਂ ਖਰਾਬ ਹੋ ਗਈਆਂ, ਚਾਦਰਾਂ, ਦਰੀਆਂ, ਸਰਾਣੇ, ਹਾਂਜੀ, ਗਰਮ ਕੱਪੜੇ ਸਾਰੇ ਖਰਾਬ ਹੋ ਗਏ। ਇਹ ਮੇਰੇ ਹੀ ਨਹੀਂ ਇਕੱਲੇ ਦਾ, ਪੂਡਾ ਦੇ ਇਲਾਕੇ 'ਚ ਨਾਲ ਜਿਹੜੇ ਦੂਸਰੇ ਲੋਕ ਨੇ ਔਰ ਖਾਸ ਤੌਰ ਤੇ ਜਿਹੜੇ ਗਰੀਬ ਲੋਕ ਨੇ, ਜਿਹੜੇ ਵਿਚਾਰੇ ਦਿਹਾੜੀ ਕਰਕੇ ਖਾਂਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਔਰ ਤੁਹਾਨੂੰ ਇੱਕ ਹੋਰ ਦੱਸ ਦਿਆਂ, ਅੱਜ ਤੱਕ, ਅੱਜ ਕੀ ਤਰੀਕ ਹੋ ਗਈ ਹੈ?
ਅੱਛੇ
ਛੇ ਜੁਲਾਈ ਦੋ ਹਜ਼ਾਰ ਚੌਵੀ, ਪਿਛਲੇ ਸਾਲ ਗਿਆਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਹੜ੍ਹ ਆਇਆ ਸੀ। ਅੱਜ ਤੱਕ ਸਾਡੇ ਇਲਾਕੇ ਦੇ ਵਿੱਚ, ਮੇਰੇ ਘਰ ਆਲੇ ਦੁਆਲੇ ਸਾਡੇ ਨਾਲ ਕੋਈ ਸਿੰਪਥੀ ਪ੍ਰਗਟ ਤੱਕ ਨਹੀਂ ਕਰਨ ਆਇਆ, ਨਾ ਕਿਸੇ ਪਾਰਟੀ ਵਾਲਾ, ਨਾ ਸਰਕਾਰ ਵਾਲਾ, ਨਾ ਪ੍ਰਸ਼ਾਸਨ ਵਾਲਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਸੀ ਜੀ, ਤੁਹਾਡੇ ਲਈ ਅਸੀਂ ਕੀ। ਉਹ ਕਹਿੰਦਾ ਯਾਰ ਘੱਟੋ ਘੱਟ ਜਿਹੜੇ ਆ ਤੁਸੀਂ ਮੂੰਹ ਰੱਖਣ ਵਾਸਤੇ ਹੀ ਆ ਜਾਓ। ਪੰਜਾਬੀ ਕਹਿੰਦੇ ਆ ਨਾ ਯਾਰ ਵੀ ਉਹ ਤਾਂ ਯਾਰ ਅਫਸੋਸ ਕਰਨ ਵੀ ਨਹੀਂ ਆਇਆ, ਹਨਾ, ਉਹ ਗੱਲ ਹੈਗੀ ਆ। ਸਰਕਾਰਾਂ ਤੇ ਵਿਸ਼ਵਾਸ ਸਾਨੂੰ ਜਿਹੜਾ ਪ੍ਰਸ਼ਾਸਨ ਤੇ ਜਿਹੜਾ ਉੱਠ ਗਿਆ ਹੋਇਆ।
ਤੁਸੀਂ ਕਿਹਾ ਕਿ ਤਿੰਨ ਲੱਖ ਦੇ ਕਰੀਬ ਦਾ ਜਿਹੜਾ furniture ਵਗੈਰਾ ਜਾਂ ਘਰ ਦਾ ਸਮਾਨ ਉਹ ਸਾਰਾ ਡੈਮੇਜ ਹੋ ਗਿਆ ਸੀਗਾ ਇਸ ਹੜ੍ਹ ਦੇ ਵਿੱਚ, ਹਨਾ? ਰਿਕਵਰ ਹੋ ਪਾਇਆ ਹੁਣ ਤੱਕ?
ਰਿਕਵਰ ਕਿਵੇਂ ਹੋਣਾ? ਉਹ ਤਾਂ ਖਰਚ ਕੀਤਾ ਅਸੀਂ ਆਪ, ਹੁਣ ਰਿਕਵਰ ਤਾਂ ਤਾਂ ਕਰਦੇ ਨਾ ਜੇ ਕਿਤੋਂ ਮਿਲਦਾ। ਉਹ ਸਾਰਾ ਜਿਹੜਾ ਉਹ ਦੁਬਾਰੇ ਸਾਰੇ ਹੀ ਰਿਪੇਅਰ ਕਰਾਈ ਗਈ। ਸੋਫੇ ਜਿਹੜੇ ਆ ਉਹਨਾਂ ਦਾ ਸਾਰਾ ਕੁਝ ਬਦਲਿਆ ਗਿਆ, ਬੈੱਡਾਂ ਦੀਆਂ ਜਿਹੜੀਆਂ ਨੇ ਉਹ ਸਨਮਾਈਕਾ ਬਦਲਿਆ ਗਿਆ। ਸਾਡੇ ਲੋਬੀ 'ਚ ਤੁਸੀਂ ਦੇਖਦੇ ਹੋ ਸਾਰਾ ਕੁਝ ਇੰਨਾ ਪਿਆ, ਸਾਰਾ ਕੁਝ ਚੇਂਜ ਕਰਨਾ ਪਿਆ। ਔਰ ਇਸ ਵਾਰ ਅਸੀਂ ਸਮਾਨ ਖਰੀਦਿਆ ਨਹੀਂ ਹਾਲੇ, ਅਸੀਂ ਆਖਿਆ ਇਸ ਸਾਲ ਦੇ ਜਿਹੜੇ ਫਲੱਡ ਵੇਖ ਲਈਏ, ਉਸ ਤੋਂ ਬਾਅਦ ਜਿਹੜਾ ਉਹ ਕਰਾਂਗੇ। ਪਰ ਖਰਚਾ ਕਰਕੇ ਅਸੀਂ ਬੈੱਡ ਨਵੇਂ ਬਣਾਏ ਨੇ ਸਾਰੇ, ਅਸੀਂ ਟੇਬਲ ਨਵੇਂ ਬਣਾਏ ਨੇ, ਸੋਫੇ ਨਵੇਂ ਬਣਾਏ ਨੇ ਸਾਰੇ। ਸੋ ਰਿਕਵਰੀ ਕੀ ਹੋਣੀ ਆ? ਹਾਂ ਚਲੋ ਸਾਡੇ ਚਾਰ ਪੈਸੇ ਪਰਮਾਤਮਾ ਨੇ ਚਲੋ ਦਿੱਤੇ ਆ, ਪਰ ਅਸੀਂ ਹੁਣ ਅਫੋਰਡ ਨਹੀਂ ਕਰ ਸਕਦੇ ਕਿ ਇਸ ਸਾਲ ਵੀ ਸਾਡਾ ਨੁਕਸਾਨ ਹੋ ਜੇ, ਹਨਾ। ਇਹ ਨਹੀਂ ਅਫੋਰਡ ਹੁੰਦਾ ਹਰ ਸਾਲ ਹੀ ਅਸੀਂ ਦੋ ਤਿੰਨ ਢਾਈ ਲੱਖ ਦਾ ਨੁਕਸਾਨ ਜਿਹੜਾ ਝੱਲੀਏ ਤੇ ਕਹੀਏ ਜੀ ਵਾਹ ਵਾਹ ਵਾਹ। ਅਸੀਂ ਕੋਈ ਐਡੇ ਉਹ ਵੱਡੇ ਰਾਜੇ ਮਹਾਰਾਜੇ ਤਾਂ ਨਹੀਂ ਹੈਗੇ, ਮਿਡਲ ਕਲਾਸ ਫੈਮਲੀਆਂ ਨੇ ਸਾਰੇ ਰਹਿੰਦੇ ਹੈਗੇ। ਅਸੀਂ ਤੁਸੀਂ ਇਹਨੂੰ ਪੌਸ਼ ਇਲਾਕਾ ਕਹਿੰਦੇ ਹੋ, ਪੌਸ਼ ਪੁਸ਼ ਇਲਾਕੇ ਵਾਲੀ ਗੱਲ ਕੋਈ ਨਹੀਂ।
ਸਾਰਿਆਂ ਦੇ ਜਿਹੜੇ ਰਿਸੋਰਸਸ ਹੁੰਦੇ ਆ, ਉਹ ਲਿਮਟਿਡ ਹੀ ਹੁੰਦੇ ਹੈਗੇ ਆ। ਥੋੜ੍ਹੇ ਜਿਹੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਉੱਪਰੋਂ ਕਮਾਈ ਹੁੰਦੀ ਆ, ਦੋ ਨੰਬਰ ਦੀ ਕਮਾਈ ਆ। ਸਾਰੇ ਦੋ ਕਮਾਈ ਦੋ ਨੰਬਰ ਵਾਲੇ ਜਿਹੜੇ ਆ, ਉਹ ਨਹੀਂ ਹੁੰਦੇ।
ਡਰ ਤਾਂ ਰਹਿੰਦਾ ਹੀ ਹੋਏਗਾ ਹੁਣ ਮਨ ਦੇ ਵਿੱਚ, ਜਿਸ ਤਰ੍ਹਾਂ ਜੁਲਾਈ ਆ ਗਈ ਹੈ ਨਾ, ਪਿਛਲੀ ਵਾਰੀ ਵੀ ਜੁਲਾਈ ਦੇ ਵਿੱਚ ਹੀ ਇਹ ਸਾਰੇ ਤਸਵੀਰ ਆਈ ਸੀਗੀ ਕਿ ਹੜ੍ਹ ਆ ਗਏ ਨਾ ਪਟਿਆਲਾ ਦੇ ਵਿੱਚ, ਇਹ ਵੀ ਇਲਾਕਾ ਪ੍ਰਭਾਵਿਤ ਹੋਇਆ, ਤੁਸੀਂ ਇਹ ਇੰਤਜ਼ਾਮ ਵੀ ਕੀਤੇ ਹੋਏ ਨੇ, ਡਰ ਤਾਂ ਹੋਏਗਾ ਦਿਮਾਗ ਦੇ ਵਿੱਚ ਕਿ ਰਾਤੀ ਕਿਤੇ ਸੋਈਏ ਪਈ ਕਿਤੋਂ ਪਾਣੀ ਨਾ ਆ ਜਾਵੇ ਪਿੱਛੋਂ।
ਬਿਲਕੁਲ, ਜੇ ਡਰ ਹੈ ਤਾਂ ਹੀ ਇੰਨਾ ਜੁਗਾੜ ਕਰਨਾ ਪਿਆ। ਇਹ ਆਪਣੇ ਆਪ ਦੇ ਵਿੱਚ ਸਪਸ਼ਟ ਹੈ ਕਿ ਜੇ ਅਸੀਂ ਇਹਨਾਂ ਦੇ ਉੱਤੇ ਪੈਸੇ ਖਰਚ ਕੀਤੇ ਆ, ਇੰਨੀ ਮਿਹਨਤ ਕਰਕੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਉਹ ਡਰ ਦਾ ਹੀ ਜਿਹੜਾ ਉਹ ਨਤੀਜਾ ਹੈ।
ਬਿਲਕੁਲ, ਇਹ ਤਸਵੀਰ ਤੁਸੀਂ ਦੇਖੀ ਹੈ ਕਿ ਡਰ ਮਨ ਦੇ ਵਿੱਚ ਜ਼ਰੂਰ ਹੈ, ਇਸੇ ਕਰਕੇ ਜਿਹੜੇ ਇੰਤਜ਼ਾਮ ਨੇ ਲੋਕ ਆਪਣੇ ਘਰਾਂ ਦੇ ਵਿੱਚ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਤਸਵੀਰ ਜਿਹੜੀ ਆ ਉਹ ਫਿਰ ਤੋਂ ਇਸ ਘਰ ਦੀ ਦਿਖਾ ਦਿੰਦੇ ਆ ਕਿ ਜਿਹੜੇ ਘਰ ਦੇ ਵਿੱਚ ਇੰਤਜ਼ਾਮ ਜਿਹੜੇ ਨੇ ਉਹ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ। ਸੋਫੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਐਂਗਲਾਂ ਦੇ ਉੱਪਰ ਇਹ ਖੜਾਏ ਹੋਏ ਨਜ਼ਰ ਆ ਰਹੇ ਨੇ, ਚਾਹੇ ਬੈੱਡਾਂ ਦੀ ਤਸਵੀਰ ਦਿਖਾ ਦਿੰਦੇ ਆ, ਪੂਰੇ ਘਰ ਦੀ ਤਸਵੀਰ ਤੁਹਾਨੂੰ ਇੱਕ ਵਾਰੀ ਇਸ ਕੈਮਰੇ ਦੀ ਨਿਗਾਹ ਦੇ ਨਾਲ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਜਦੋਂ ਹੜ੍ਹ ਆਏ ਸੀਗੇ ਤਾਂ ਇਹ ਇਲਾਕਾ ਵੀ ਕਾਫੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ ਸੀਗਾ। ਲੋਕਾਂ ਨੂੰ ਭੱਜਣ ਤੱਕ ਦਾ ਮੌਕਾ ਜਿਹੜਾ ਘਰਾਂ ਦੇ ਵਿੱਚੋਂ ਨਹੀਂ ਮਿਲਿਆ ਸੀਗਾ। ਮਿੰਟੋ ਮਿੰਟੀ ਜਿਹੜਾ ਪਾਣੀ ਘਰਾਂ ਦੇ ਵਿੱਚ ਵੱਡੇ ਪੱਧਰ ਤੇ ਦਾਖਲ ਹੋਇਆ ਸੀਗਾ, ਜਿਸ ਨਾਲ ਲੋਕਾਂ ਦਾ ਵੱਡੀ ਗਿਣਤੀ 'ਚ ਨੁਕਸਾਨ ਹੋਇਆ ਸੀਗਾ। ਤਿੰਨ ਤਿੰਨ ਚਾਰ ਚਾਰ ਲੱਖ ਦਾ ਇੱਕ ਘਰ ਦਾ ਨੁਕਸਾਨ ਜਿਹੜਾ ਇਸ ਇਲਾਕੇ ਦੇ ਵਿੱਚ ਹੋਇਆ ਸੀਗਾ। ਇਹ ਤਸਵੀਰ ਤੁਸੀਂ ਦੇਖੋ ਕਿ ਇਹ ਵੱਖਰੀ ਹੀ ਤਸਵੀਰ ਜਿਹੜੀ ਇਸ ਘਰ ਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਡਰ ਹੈ ਉਹ ਡਰ ਦੀ ਤਸਵੀਰ ਵੀ ਆਪਾਂ ਕਹਿ ਸਕਦੇ ਹਾਂ ਇਸ ਨੂੰ, ਕਿਉਂਕਿ ਇੰਤਜ਼ਾਮ ਜਿਹੜੇ ਤੁਸੀਂ ਵੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਇੰਤਜ਼ਾਮ ਜਿਹੜੇ ਵੱਡੇ ਪੱਧਰ ਤੇ ਇਸ ਘਰ ਦੇ ਵਿੱਚ ਕੀਤੇ ਹੋਏ ਨਜ਼ਰ ਆ ਰਹੇ ਨੇ, ਤਾਂ ਜੋ ਜਿਹੜਾ ਪਿਛਲੀ ਵਾਰੀ ਨੁਕਸਾਨ ਹੋਇਆ ਹੈ, ਪਿਛਲੀ ਵਾਰੀ ਜੋ ਤਸਵੀਰ ਦੇਖਣ ਨੂੰ ਮਿਲੀ ਉਹ ਇਸ ਵਾਰ ਇਸ ਥਾਂ ਦੇ ਉੱਪਰ ਨਾ ਦੇਖਣ ਨੂੰ ਮਿਲੇ। ਤਾਂ ਲੋਕਾਂ ਨੇ ਘਰਾਂ ਦੇ ਵਿੱਚ ਕੰਧਾਂ ਬਣਵਾਈਆਂ ਹੋਈਆਂ ਨੇ, ਚਾਹੇ ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ ਕੰਧਾਂ ਉਸ ਪਾਣੀ ਨੂੰ ਰੋਕਣ ਦੇ ਲਈ ਬਣਵਾਈਆਂ ਹੋਈਆਂ ਨੇ। ਇਸ ਕਮਰੇ ਦੀ ਤਸਵੀਰ ਵੀ ਤੁਸੀਂ ਦੇਖੋਗੇ ਤਾਂ ਇਸ ਕਮਰੇ ਦੇ ਵਿੱਚ ਜਿਹੜਾ ਬੈੱਡ ਲੱਗਿਆ ਹੋਇਆ ਉਸ ਬੈੱਡ ਦੇ ਨੀਚੇ ਵੀ ਇਹ ਐਂਗਲ ਜਿਹੜੇ ਨੇ ਉਹ ਲੱਗੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਘਰ ਦੇ ਜਿਹੜੇ ਮਾਲਕ ਨੇ ਉਹਨਾਂ ਨੇ ਆਪਣਾ ਡਰ ਵੀ ਜ਼ਾਹਿਰ ਕੀਤਾ ਹੈ ਕਿ ਜਿਹੜਾ ਡਰ ਹੈ ਮਨ ਦੇ ਵਿੱਚ ਉਸ ਦੀ ਇਹ ਤਸਵੀਰ ਆਪਾਂ ਕਹਿ ਸਕਦੇ ਹਾਂ ਕਿ ਨਜ਼ਰ ਆ ਰਹੀ ਹੈ ਅੱਜ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ, ਲੋਕਾਂ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਕਿ ਤੁਸੀਂ ਡਰੋ ਨਾ, ਇਸ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਹੀ ਪੈਣਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।